ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਸਾਡੇ ਕਿਸਾਨ ਭਰਾ ਜਿੰਨੇ ਵੀ, ਸਾਡਾ ਕਿਸਾਨੀ ਅੰਦੋਲਨ ਜਿਹੜਾ ਸ਼ੰਭੂ ਬੈਰੀਅਰ ਤੇ ਸਰਕਾਰ ਨਾਲ ਚੱਲ ਰਿਹਾ ਏ, ਉਸ ਦੇ ਰੋਸ ਵਜੋਂ, ਜੋ ਸਰਕਾਰ ਸਾਡੇ ਨਾਲ ਧੱਕਾ ਕਰ ਰਹੀ ਹੈ, ਉਸ ਦੇ ਰੋਸ ਵਜੋਂ 10 ਤਰੀਕ ਨੂੰ ਸ਼ੰਭੂ ਮੋਰਚੇ ਤੋਂ ਜਿਹੜੀ ਸਾਨੂੰ ਟ੍ਰੇਨਾਂ ਰੋਕਣ ਦੀ ਕਾਲ ਆਈ ਹੋਈ ਹੈ, ਉਹਦੇ ਸਬੰਧ 'ਚ ਜਿਹੜੀ ਸਾਡੀ ਜਥੇਬੰਦੀ ਹੈ ਸ਼ੇਰ ਏ ਪੰਜਾਬਕਿਸਾਨ ਯੂਨੀਅਨ, ਸਾਡੀ ਡਿਊਟੀ ਲੱਗੀ ਹੈ ਕੁਰਾਲੀ ਰੇਲਵੇ ਸਟੇਸ਼ਨ ਤੇ ਟ੍ਰੇਨਾਂ ਰੋਕਣ ਦੀ। ਸੋ ਵੀਰੋ, ਆਪਾਂ ਨੇ ਰੋਪੜ ਜ਼ਿਲ੍ਹਾ ਤੇ ਮੋਹਾਲੀ ਜ਼ਿਲ੍ਹਾ ਸਾਰਿਆਂ ਨੇ ਇਕੱਠੇ ਹੋ ਕੇ ਆਪਾਂ ਨੇ ਕੁਰਾਲੀ ਸਟੇਸ਼ਨ ਤੇ ਟ੍ਰੇਨਾਂ ਰੋਕਣੀਆਂ ਏ। ਸੋ ਸਾਰੇ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਭਾਈ ਵੀ ਆਓ, ਅੰਦੋਲਨ ਦਾ ਸਾਥ ਦਿਓ। ਜੇ ਕੋਈ ਸਾਡਾ ਭਰਾ ਉੱਥੇ ਨਹੀਂ ਵੀ ਜਾ ਸਕਦਾ ਕੰਮ ਕਾਰ ਕਰਕੇ ਆ, ਕੋਈ ਡਿਊਟੀ ਵਾਲਾ ਵੀਰ ਸਾਡਾ, ਐਤਵਾਰ ਦਾ ਦਿਨ ਹੈ, ਵੀ 11 ਵਜੇ ਸਟੇਸ਼ਨ ਤੇ ਪਹੁੰਚੋ। ਆਪਾਂ 12 ਵਜੇ ਤੋਂ ਲੈ ਕੇ 4 ਵਜੇ ਤੱਕ ਜਿਹੜਾ ਲਾਈਨਾਂ ਜਾਮ ਕਰਨੀਆਂ ਏ। ਸੋ ਵੀਰੋ, ਦੇਖਿਓ ਕਿਤੇ ਗੁੱਝ ਨਾ ਜਾਇਓ, ਸੰਘਰਸ਼ 'ਚ ਆਪਣੀ ਹਾਜ਼ਰੀ ਜ਼ਰੂਰ ਆਪਾਂ ਨੇ ਲਾਉਣੀ ਹੈ 10 ਤਰੀਕ ਨੂੰ। ਜ਼ਰੂਰ ਇੱਕ ਵਾਰ ਫੇਰ ਹੱਥ ਬੰਨ੍ਹ ਕੇ ਬੇਨਤੀ ਹੈ ਵੀ 11 ਵਜੇ ਜ਼ਰੂਰ ਸਟੇਸ਼ਨ ਤੇ ਪਹੁੰਚ ਜਿਓ। ਉੱਥੇ ਆਪਾਂ ਆਪਣਾ ਚਾਹ ਪਾਣੀ ਦਾ, ਰੋਟੀ ਪਾਣੀ ਦਾ ਸਾਰਾ ਪ੍ਰਬੰਧ ਕਰਕੇ ਰੱਖਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।